ਪਿਆਰੇ ਦੋਸਤੋ, ਜਿਹੜੀ ਅੱਜ ਤੁਸੀਂ ਵੀਡੀਓ ਦੇਖ ਰਹੇ ਆ, ਇਹ ਇਹ ਮੋਟੀਵੇਸ਼ਨਲ ਵੀਡੀਓ ਆ। ਜਿਹੜੇ ਵੀਰ ਨਿਰਾਸ਼ ਹੋਏ ਹੁੰਦੇ ਆ ਜ਼ਿੰਦਗੀ ਤੋਂ, ਹਨਾ, ਜਿਨ੍ਹਾਂ ਦੇ ਕਈ ਵਾਰੀ ਹੱਥ ਨਹੀਂ ਹੁੰਦੇ, ਪੈਰ ਨਹੀਂ ਹੁੰਦੇ ਜਾਂ ਅੱਖ, ਕੋਈ ਵੀ ਅੰਗ ਮਾਰਿਆ ਜਾਂਦਾ ਕਿਸੇ ਐਕਸੀਡੈਂਟ ਦੇ ਵਿੱਚ ਜਾਂ ਕਿਵੇਂ ਵੀ, ਉਹ ਨਿਰਾਸ਼ ਹੋ ਕੇ ਪਏ ਰਹਿੰਦੇ ਆ। ਪਰ ਇਹ ਦੇਖ ਲਓ, ਬੰਦੇ ਦੇ ਹੌਸਲੇ ਨੂੰ ਸਲੂਟ ਆ। ਅਤੇ ਇਸ ਬੰਦੇ ਨੇ ਦੇਖੋ, ਇਹਦੇ ਹੱਥ ਹੈ ਨਹੀਂ ਬਿਲਕੁਲ ਵੀ ਅਤੇ ਖਾਣਾ ਬਣਾਉਂਦਾ ਇਹ। ਹੋਰ ਵੀ ਸਾਰੇ ਕੰਮ ਇੱਦਾਂ ਹੀ ਕਰਦਾ ਹੋਊਗਾ ਇਹ। ਅਤੇ ਇਹ ਦਿਖਾਇਆ ਗਿਆ ਵੀ ਇਹ ਦੇਖ ਲਓ ਕਿਵੇਂ ਖਾਣਾ ਬਣਾਉਂਦਾ, ਕਿਵੇਂ ਉਹਦੇ ਵਿੱਚ ਮਸਾਲਾ ਪਾਉਂਦਾ, ਜੋ ਵੀ ਸਾਰਾ ਬਿਲਕੁਲ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੇ ਬਣਾ ਦੇਣਾ। ਛੋਟੀ ਜਿਹੀ ਵੀਡੀਓ ਆ, ਤੁਸੀਂ ਦੇਖਦੇ ਰਹੋ ਕਿੱਦਾਂ ਇਹ ਸਾਰੀ ਕਟਿੰਗ ਕਰਦਾ, ਜੋ ਵੀ ਵਿੱਚ ਉਹਦੇ ਪਾਉਣਾ, ਮਤਲਬ ਜਿਹੜੇ ਇਹਨੇ ਮੋਮੋਜ ਬਣਾਉਣੇ ਆ ਇਹ, ਅਤੇ ਸਾਰਾ ਕਟਿੰਗ ਵਗੈਰਾ ਵਗੈਰਾ ਕਰਕੇ। ਅਤੇ ਇਹ ਦੇਖ ਲਓ, ਮਤਲਬ ਸਾਰਾ ਕੁਛ ਇਹ ਪੈਰਾਂ ਨਾਲ ਹੀ ਕਰਦਾ ਬਾਈ। ਕਿੰਨੀ ਟ੍ਰੇਨਿੰਗ ਲਈ ਹੋਊ ਇਸ ਬੰਦੇ ਨੇ ਅਤੇ ਕਿੰਨੀ ਮਿਹਨਤ ਇਹਨੂੰ ਕਰਨੀ ਪਈ ਹੋਊਗੀ। ਅਤੇ ਆਪਾਂ ਇੱਥੇ ਨਿਰਾਸ਼ ਹੋ ਕੇ ਬੈਠ ਜਾਂਦੇ ਹਾਂ, ਹੈ ਨਾ, ਵੀ ਯਾਰ ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ, ਇਹ ਮੇਰੇ ਤੋਂ ਹੋਣਾ ਨਹੀਂ ਗਾ। ਅਤੇ ਪਰ ਇਸ ਬੰਦੇ ਨੂੰ ਸਲੂਟ ਆ ਬਾਈ। ਦੇਖੋ, ਸਾਰਾ ਕੁਛ ਬਿਲਕੁਲ ਮੈਦਾ ਤਿਆਰ ਕਰਦਾ। ਹੁਣ ਇਹ ਮਸਾਲਾ ਇਹਨੇ ਤਿਆਰ ਕਰ ਲਿਆ। ਇਹ ਦੇਖ ਲਓ, ਇਹ ਮੈਦਾ ਕਹਿ ਲਓ, ਆਟਾ ਕਹਿ ਲਓ, ਜੋ ਵੀ ਇਹ ਮੋਮੋਜ ਬਣਾਉਣ ਵਾਸਤੇ ਪੈਰਾਂ ਨਾਲ ਹੀ ਇਹਨੇ ਵੇਲ ਲਏ ਇਹ ਸਾਰਾ ਕੁਛ। ਅਤੇ ਹੁਣ ਪੂਰੇ ਪੂਰੇ ਸਾਈਜ਼ ਦੇ ਵਿੱਚ ਕਟਿੰਗ ਕਰਕੇ ਹੁਣ ਇਹਨੇ ਮਤਲਬ ਰੋਟੀ ਵਾਂਗੂ ਬਣਾਉਣੇ ਆ। ਇਹ ਦੇਖੋ, ਵੇਲਣੇ ਨਾਲ ਰੋਟੀ ਵਾਂਗੂ ਪੈਰਾਂ ਨਾਲ ਹੀ ਸਿਰਫ ਸਾਰਾ ਕੁਛ ਬਿਲਕੁਲ ਪੈਰਾਂ ਨਾਲ ਬਾਈ। ਇਹ ਲਓ, ਵੇ ਵੇਲ ਲਏ। ਹੁਣ ਉਹਨਾਂ ਦੇ ਵਿੱਚ ਉਹ ਮਸਾਲਾ ਜਿਹੜਾ ਇਹਨੇ ਬਣਾਇਆ ਮੋਮੋਜ ਵਿੱਚ ਪੈਂਦਾ ਜੋ ਵੀ, ਅਤੇ ਉਹ ਬਣਾ ਲਏ। ਅਤੇ ਆਹ ਲਓ ਬਈ, ਵੇਲ ਕੇ ਭਰ ਕੇ ਚੰਗੀ ਤਰ੍ਹਾਂ ਉਹ ਭਰ ਕੇ ਅਤੇ ਇਹ ਮੋਮੋਜ ਤਿਆਰ ਕਰ ਲਏ ਬੰਦੇ ਨੇ। ਕਰੀ ਜਾਂਦਾ, ਦੇਖ ਲਓ ਕਿਵੇਂ ਉਸੇ ਤਰ੍ਹਾਂ ਬਿਲਕੁਲ ਇੱਦਾਂ ਨਹੀਂ ਵੀ ਸਿੰਪਲ ਜਿਹੇ ਤਰੀਕੇ ਨਾਲ ਬਣਾਏ ਆ, ਪ੍ਰੋਫੈਸ਼ਨਲ ਤਰੀਕੇ ਨਾਲ ਜਿਵੇਂ ਬਣਦੇ ਆ ਉਸੇ ਤਰ੍ਹਾਂ। ਦੇਖ ਲਓ ਮੋਮੋਜ, ਕੋਈ ਬੰਦਾ ਵੇਖ ਕੇ ਤਾਂ ਦੱਸ ਵੀ ਨਹੀਂ ਸਕਦਾ। ਕੋਈ ਜੇ ਇਹ ਮਤਲਬ ਕਿਸੇ ਨੇ ਮਤਲਬ ਖਾਣੇ ਆ, ਖਾਂਦਾ ਹੋਇਆ ਦੇਖੂਗਾ ਇਹਨਾਂ ਨੂੰ, ਕੋਈ ਇਹ ਨਹੀਂ ਦੱਸ ਸਕਦਾ ਵੀ ਇਹ ਪੈਰਾਂ ਨਾਲ ਬਣਾਏ ਗਏ ਆ। ਵੀ ਜਿਸ ਬੰਦੇ ਦੇ ਹੱਥ ਹੈ ਨਹੀਂ, ਉਸ ਬੰਦੇ ਨੇ ਇਹ ਤਿਆਰ ਕਰੇ ਆ, ਕੋਈ ਬੰਦਾ ਨਹੀਂ ਦੱਸ ਸਕਦਾ ਬਾਈ। ਇਹ ਦੇਖੋ, ਹੁਣ ਕੜਾਹੀ ਦੇ ਵਿੱਚ ਪਾ ਲਏ ਇਹਨੇ। ਕਮਾਲ ਕਰਤੀ ਯਾਰ। ਬੰਦਾ ਤੰਦਰੁਸਤ ਬੰਦਾ ਵੀ ਟਾਈਮ ਲਾ ਦੂਗਾ ਚੀਜ਼ ਬਣਾਉਣ 'ਤੇ, ਅਤੇ ਇਸ ਬੰਦੇ ਨੇ ਇੰਨੀ ਫੁਰਤੀ ਦੇ ਨਾਲ ਅਤੇ ਬਣਾ ਕੇ ਤਿਆਰ ਕਰ ਲਏ ਬਾਈ। ਬਹੁਤ ਸੋਹਣੇ ਅਤੇ ਵਧੀਆ ਸਵਾਦਿਸ਼ਟ ਮੋਮੋਜ ਤਿਆਰ ਕਰ ਲਏ ਇਸ ਬੰਦੇ ਨੇ। ਸਲੂਟ ਆ ਬਾਈ।